ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਬਿਆਨ ਨਿਕਲ ਕੇ ਆ ਰਿਹਾ ਹੈ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਉੱਤੇ। ਉਹ ਵਾਰ-ਵਾਰ ਸ਼ਿਕੰਜ ਕੱਸਦੇ ਨਜ਼ਰ ਆ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ Bikram Singh Majithia ਉੱਤੇ ਕਿ ਤੁਸੀਂ ਸਿਰਹਾਣੇ ਮੰਗਦੇ ਹੋ, ਬੈੱਡ ਮੰਗਦੇ ਹੋ, ਏਸੀ ਮੰਗਦੇ ਹੋ ਜੇਲ੍ਹਾਂ ਦੇ ਵਿੱਚ। ਨਹੀਂ, ਤੁਹਾਡੇ ਉੱਤੇ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ। ਤੁਹਾਡੇ ਜਿਹੜੇ ਕਾਲੇ ਚਿੱਠੇ ਸੀ, ਉਹ ਨਿਕਲ ਕੇ ਸਾਹਮਣੇ ਆ ਗਏ ਤੇ ਤੁਹਾਨੂੰ ਬਹੁਤ ਲੰਮਾ ਸਮਾਂ ਕੱਟਣਾ ਪੈ ਸਕਦਾ ਹੈ ਜੇਲ੍ਹਾਂ ਦੇ ਵਿੱਚ। ਇਸ ਤਰ੍ਹਾਂ ਦੀ ਜੋ ਵੱਡੀ ਬਿਆਨਬਾਜ਼ੀ ਕਰਦੇ ਨਜ਼ਰ ਆ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ Bikram Singh Majithia ਦੇ ਉੱਤੇ। ਉੱਥੇ ਹੀ ਸੂਤਰਾਂ ਵੱਲੋਂ ਬਹੁਤ ਵੱਡੀ ਜਿਹੜੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੁੱਖ ਮੰਤਰੀ Bhagwant mann ਮੰਗਲਵਾਰ ਨੂੰ ਵਿਧਾਨ ਸਭਾ ਮਜੀਠੀਆ ਪਰਿਵਾਰ ਦੇ ਖੂਬ ਰਗੜੇ ਲਾਏ। ਹਾਲਾਂਕਿ ਉਹਨਾਂ Bikram Singh Majithia ਦੇ ਸਿੱਧੇ ਤੌਰ ਤੇ ਨਾਮ ਨਹੀਂ ਲਿਆ, ਪਰ Bikram Singh Majithia ਨੂੰ ਬਜ਼ੁਰਗਾਂ ਵੱਲੋਂ ਜਨਰਲ ਡਾਇਰ ਨੂੰ ਭੋਜਨ ਛਕਾਉਣ ਦੇ ਸਰੋਪੇ ਦੇਣ ਦੀ ਘਟਨਾਵਾਂ ਦਾ ਸਦਨ 'ਚ ਜ਼ਿਕਰ ਯੋਗ ਕੀਤਾ। ਦੂਸਰੇ ਪਾਸੇ ਮੁੱਖ ਮੰਤਰੀ ਇੱਥੋਂ ਤੱਕ ਕਹਿ ਦਿੱਤਾ ਕਿ 460 ਕਰੋੜ ਰੁਪਏ ਸਾਬਤ ਨਾ ਹੋਣ ਤੇ ਵਾਪਸ ਲੈਣ ਦੀ ਗੱਲ ਕਰਨ ਵਾਲੇ ਅੱਜ ਉਹ ਗਨੀਮ ਮਜੀਠੀਆ ਸਦਨ ਵਿੱਚ ਆਏ ਕਿਉਂ ਨਹੀਂ? ਜੇਕਰ ਸੱਚੇ ਸਨ ਤਾਂ ਆਪਣੀ ਗੱਲ ਰੱਖਦੇ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਮਜੀਠੀਆ ਪਰਿਵਾਰ ਨੇ ਪਹਿਲੇ ਦਿਨ ਤੋਂ ਗੱਦਾਰੀ ਕੀਤੀ ਹੈ। ਜਲਿਆਂਵਾਲੇ ਬਾਗ ਦੀ ਘਟਨਾ ਤੋਂ ਬਾਅਦ ਮਜੀਠੀਆ ਨੇ ਜਨਰਲ ਡਾਇਰ ਨੂੰ ਰੋਟੀ ਖਵਾਈ ਸੀ ਅਤੇ ਸਰੋਪੇ ਦਵਾਏ ਸੀ। ਉਹਨਾਂ ਨੇ ਕਿਹਾ ਕਿ ਸਰੋਪੇ ਦੇਣ ਵਾਲਿਆਂ ਜਥੇਦਾਰ ਅਰੁਣ ਸਿੰਘ, ਅਕਾਲੀ ਨੇਤਾ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ ਸਨ। ਮੁੱਖ ਮੰਤਰੀ ਨੇ ਕਿਹਾ ਕਿ ਸਿਮਰਨਜੀਤ ਮਾਨ ਹਾਲਾਂਕਿ ਇਸ ਮਾਮਲੇ ਵਿੱਚ ਮਾਫੀ ਮੰਗ ਚੁੱਕੇ ਹਨ। ਤਾਂ ਇਹ ਜੋ ਬਿਆਨਬਾਜ਼ੀ ਕਰਦੇ, ਸ਼ਿਕੰਜ ਕੱਸਦੇ ਹੋਏ ਨਜ਼ਰ ਆਏ ਪੰਜਾਬ ਦੇ ਮੁੱਖ ਮੰਤਰੀ Bikram Singh Majithia ਦੇ ਉੱਤੇ, ਤਾਂ ਹੁਣ ਕੀ ਵੱਡੀ ਕਾਰਵਾਈ ਹੋਵੇਗੀ? ਕੀ ਆਉਣ ਵਾਲੇ ਟਾਈਮ ਦੇ ਵਿੱਚ Bikram Singh Majithia ਉੱਤੇ ਕੀ ਉਹਨਾਂ ਵੱਲੋਂ ਵੱਡੀ ਕਾਰਵਾਈ ਕੀਤੀ ਜਾਏਗੀ? ਬਾਕੀ ਜੋ ਵੀ ਬਣਦੀ ਜਾਣਕਾਰੀ ਸਾਂਝੀ ਕਰਾਂਗੇ।